ਲੁਹਾਰ ਜੀ, ਕਾਂਗਰਸ ਦੇ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਦਾ ਕੋਈ ਕਿੱਸਾ ਸਾਡੇ ਨਾਲ ਸਾਂਝਾ ਜ਼ਰੂਰ ਕਰੋ।
ਕੁਮਾਰ ਜੀ, ਮਰਹੂਮ ਸਰਦਾਰ ਬੇਅੰਤ ਸਿੰਘ, ਸਾਬਕਾ ਮੁੱਖ ਮੰਤਰੀ ਪੰਜਾਬ ਦੀ ਗੱਲ ਕਰੀਏ ਤਾਂ ਉਹਨੇ ਪੰਜਾਬ ਦੇ ਵਿੱਚ ਉਸ ਵੇਲੇ ਸੂਬੇ ਦੀ ਵਾਂਗਡੋਰ ਸਾਂਭੀ ਸੀ ਜਦੋਂ ਪੰਜਾਬ ਪੂਰੇ ਕਾਲੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਸੀ। ਉਹ ਇੱਕ ਸਧਾਰਨ ਜੱਟ ਸੀ ਜਿਹੜਾ ਬਗੈਰ ਕਿਸੇ ਡਰ ਭੈ ਤੋਂ ਪੰਜਾਬ ਦੇ ਉਸ ਮਾਹੌਲ ਦੇ ਵਿੱਚ ਵਿਚਰਦਾ ਸੀ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਦਰਬਾਰਾ ਸਿੰਘ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਤਿਰਾਸੀ ਤੱਕ ਮੁੱਖ ਮੰਤਰੀ ਰਹੇ। ਭਾਵੇਂ ਉਹ ਉੱਨੀ ਸੌ ਨੱਬੇ ਦੇ ਵਿੱਚ ਸਵਰਗ ਸੁਧਾਰ ਗਏ, ਪਰ ਉਹਨਾਂ ਦੀ ਜਿਹੜੀ ਤੂਤੀ ਸੀ ਉਸ ਵੇਲੇ ਕਾਂਗਰਸ ਦੇ ਬਹੁਤ ਵੱਡੇ ਲੀਡਰ ਵਜੋਂ ਬੋਲਦੀ ਸੀ ਤੇ ਉਸ ਵੇਲੇ ਕਈ ਲੀਡਰ ਇਹੋ ਜਿਹੇ ਸੀਗੇ ਪੰਜਾਬ ਦੇ ਵਿੱਚ ਕਾਂਗਰਸ ਦੇ ਜਿਨ੍ਹਾਂ ਦੀ ਕਾਟ ਕੋਈ ਨਹੀਂ ਸੀ। ਉਹਨਾਂ ਚੋਂ ਇੱਕ ਸਰਾਏ ਨਾਗਾ ਦੇ ਸਰਦਾਰ ਹਰਚਰਨ ਸਿੰਘ ਬਰਾੜ ਵੀ ਸੀ, ਜਿਨ੍ਹਾਂ ਦਾ ਮੁੱਖ ਮੰਤਰੀ, ਭਵਿੱਖ ਦਾ ਮੁੱਖ ਮੰਤਰੀ ਵਜੋਂ ਉਹਨੂੰ ਜਿਹੜੀ ਕਾਂਗਰਸ ਹਾਈ ਕਮਾਂਡ ਸੀ ਉਹ ਦੇਖ ਰਹੀ ਸੀ। ਇੱਕ ਵਾਰ ਕਹਿੰਦੇ ਵੀ ਸਰਦਾਰ ਦਰਬਾਰਾ ਸਿੰਘ ਦੇ ਖਿਲਾਫ ਕੁਝ ਬੰਦੇ ਇਕੱਠੇ ਹੋ ਕੇ ਕਾਂਗਰਸ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਸੀਗੀ, ਜਿਨ੍ਹਾਂ ਦੀ ਹਰਚਰਨ ਬਰਾੜ ਨਾਲ ਬਣਦੀ ਨਹੀਂ ਸੀ, ਕਹਿੰਦਾ ਉਹ ਰਾਜੀਵ ਗਾਂਧੀ ਕੋਲੇ ਚਲੇ ਗਏ, ਕਿਉਂਕਿ ਤੁਹਾਨੂੰ ਪਤਾ ਵੀ ਉੱਨੀ ਸੌ ਚੁਰਾਸੀ ਦੇ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜਿਹੜੀ ਉਹ ਵਾਂਗਡੋਰ ਸੀਗੀ ਕਾਂਗਰਸ ਦੀ, ਉਹ ਰਾਜੀਵ ਗਾਂਧੀ ਕੋਲੇ ਆ ਗਈ ਸੀ ਤੇ ਰਾਜੀਵ ਗਾਂਧੀ ਉਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਬਣ ਗਏ ਸੀ। ਪਰ ਜਿਹੜੀ ਸਰਦਾਰ ਬੇਅੰਤ ਸਿੰਘ ਨੇ ਸੀ, ਆਪਦਾ ਜਟਕਾ ਸਟਾਈਲ ਸੀਗਾ ਜਿਹੜਾ, ਉਹ ਉਹਦੇ 'ਚ ਕੋਈ ਤਬਦੀਲੀ ਨਹੀਂ ਸੀ ਕੀਤੀ। ਤਾਂ ਉਹਨੇ ਜਿਹੜੇ ਦਰਬਾਰਾ ਸਿੰਘ ਦੇ ਇੱਕ ਵਿਰੋਧੀ ਧੜਾ ਸੀ ਉਹਨੂੰ ਬੁਲਾਇਆ, ਕਹਿੰਦੇ ਹਾਂ ਵੀ ਤੁਹਾਡੇ ਕੋਲੇ ਕੀ ਹੈ ਸਿਸਟਮ? ਉਹ ਕਹਿੰਦੇ ਜੀ ਵੀ ਜੇ ਹਰਚਰਨ ਸਿੰਘ ਬਰਾੜ ਨੂੰ ਕਿਸੇ ਟਾਈਮ ਪਿੱਛੇ ਹਟਾਉਣਾ ਪੈ ਗਿਆ ਤਾਂ ਸਾਡੇ ਕੋਲ ਇੱਕ ਲੀਡਰ ਹੈ, ਕਹਿੰਦਾ ਪੇਸ਼ ਕਰੋ ਮੇਰੇ ਸਾਹਮਣੇ। ਤਾਂ ਸਰਦਾਰ ਬੇਅੰਤ ਸਿੰਘ ਨੂੰ ਲੈ ਗਏ। ਸਰਦਾਰ ਬੇਅੰਤ ਸਿੰਘ ਦੇ ਬਲਾਂ ਵਾਲਾ, ਬਿਨਾਂ ਪ੍ਰੈਸ ਕੀਤਾ ਵਿਆ ਕੁੜਤਾ ਪਜਾਮਾ ਪਾਇਆ ਵਿਆ ਸੀ। ਕਿਤੇ ਨਾ ਕਿਤੇ ਕਾਂਗਰਸ ਕੌਮੀ ਪਾਰਟੀ ਹੈ। ਉਹ ਕਹਿੰਦਾ, ਰਾਜੀਵ ਗਾਂਧੀ ਕਹਿੰਦਾ ਵੀ ਯਾਰ ਇਹ ਬੰਦੇ ਦੇ ਕੋ ਕੁੜਤਾ ਪਜਾਮਾ ਜਿਹੜਾ ਇਹ ਠੀਕ ਢੰਗ ਨਾਲ ਪ੍ਰੈਸ ਨਹੀਂ ਕੀਤਾ ਵਿਆ ਤੇ ਮੈਂ ਕਿਵੇਂ ਇਹਨੂੰ ਸੂਬੇ ਦੀ ਵਾਂਗਡੋਰ ਸੰਭਾ ਦਿਆਂ? ਤਾਂ ਉਹ ਜਿਹੜੇ ਸਾਥੀ ਸੀਗੇ ਉਹਦੇ, ਉਹਨਾਂ ਨੇ ਇਹੀ ਗੱਲ ਉਹਨੂੰ ਕਹੀ ਸਰਦਾਰ ਬੇਅੰਤ ਸਿੰਘ ਨੂੰ, ਕਹਿੰਦੇ ਵੀ ਤੂੰ ਜੇ ਭਰਾਵਾ ਸਾਡਾ ਲੀਡਰ ਬਣਨਾ ਤਾਂ ਆਪਦੇ ਪੰਜ ਸੱਤ ਮਾਵੇ ਵਾਲੇ ਜਿਹੜੇ ਕੁੜਤੇ ਪਜਾਮੇ ਆ ਉਹ ਕਾਂਗਰਸ ਭਵਨ ਦੇ ਵਿੱਚ ਰੱਖ, ਪੰਜਾਬ ਕਾਂਗਰਸ ਭਵਨ ਦੇ ਵਿੱਚ, ਪਤਾ ਨਹੀਂ ਕਿਹੜੇ ਵੇਲੇ ਦਿੱਲੀ ਨੂੰ ਚਾਲੇ ਪਾਉਣੇ ਪੈ ਜਾਣ। ਦੂਸਰੀ ਗੱਲ ਮੈਨੂੰ ਕਿਸੇ ਬੰਦੇ ਨੇ ਸੁਣਾਈ ਸੀਗੀ ਕਹਿੰਦਾ ਵੀ ਅਸੀਂ ਸਰਦਾਰ ਬੇਅੰਤ ਸਿੰਘ ਦੇ ਜਦੋਂ ਮੁੱਖ ਮੰਤਰੀ ਸੀਗਾ ਉੱਨੀ ਸੌ ਬਾਨਵੇਂ ਦੇ ਵਿੱਚ, ਉਸ ਤੋਂ ਬਾਅਦ ਦੇ ਪੀਰੀਅਡ ਦੌਰਾਨ ਚਲੇ ਗਏ। ਕਹਿੰਦਾ ਉਹ ਸਟੀਲ ਦੇ ਡੱਬੇ ਦੇ ਵਿੱਚ ਰੋਟੀ ਖਾਈ ਜਾਂਦੇ ਸੀ। ਅੱਜ ਦੇ ਮੁੱਖ ਮੰਤਰੀ ਦੀ ਜੇ ਗੱਲ ਕਰ ਲਈਏ ਨਾ, ਤਾਂ ਇੰਨੀਆਂ ਪਲੇਟਾਂ ਲੱਗੀਆਂ ਹੁੰਦੀਆਂ ਵੀ ਜਿਹਦੀਆਂ ਜਿਹਦਾ ਕੋਈ ਅੰਤ ਨਹੀਂ। ਕਹਿੰਦਾ ਉਹਨੇ ਚਾਰ ਡੱਬਿਆਂ ਵਾਲਾ ਸਟੀਲ ਦਾ ਡੱਬਾ ਖੋਲ੍ਹਿਆ, ਟਿਫਨ ਖੋਲ੍ਹਿਆ, ਰੋਟੀ ਖਾਧੇ ਤੇ ਨਾਲ ਆਲੇ ਦੁਆਲੇ ਬੈਠੇ ਬੰਦਿਆਂ ਨੂੰ ਵੀ ਕਹਿੰਦਾ ਸੀ ਕੁਦਰਤੀ ਉਹ ਉਸ ਪਰਿਵਾਰ ਦਾ ਜਿਹੜਾ ਸੀਗਾ ਉਹ ਸਰਦਾਰ ਬੇਅੰਤ ਸਿੰਘ ਦੇ ਨਾਲ ਕਾਫੀ ਮੇਲ ਜੋਲ ਸੀਗਾ। ਉਹ ਕਹਿੰਦਾ ਅਸੀਂ ਵੀ ਗੇਟ ਖੋਲ੍ਹ ਕੇ ਚਲੇ ਗਏ। ਕਹਿੰਦਾ ਜਦੋਂ ਗੇਟ ਖੋਲ੍ਹ ਕੇ ਸਾਹਮਣੇ ਰੋਟੀ ਖਾਂਦੇ, ਉਹਨੇ ਸਾਨੂੰ ਪੁੱਛਿਆ, ਪੰਜਾਬ ਦੇ ਇੱਕ ਮੁੱਖ ਮੰਤਰੀ, ਮੌਜੂਦਾ ਮੁੱਖ ਮੰਤਰੀ ਆਈ ਵੀ ਜਿਹੜੇ ਕੋਈ ਉਹਨੂੰ ਤੁਹਾਨੂੰ ਮਿਲਣ ਆਇਆ, ਉਹਨੂੰ ਪੁੱਛਦਾ, ਇਹ ਸਾਡੇ ਸੱਭਿਆਚਾਰ ਦਾ ਹਿੱਸਾ ਵੀ ਹੈ ਵੀ ਜੇ ਤੁਸੀਂ ਰੋਟੀ ਖਾਂਦੇ ਹੋ ਤਾਂ ਦੂਸਰੇ ਬੰਦੇ ਨੂੰ ਪੁੱਛਦੇ ਹੋ, ਬਾਈ ਜੀ ਰੋਟੀ ਖਾ ਲਓ, ਚਾਹੇ ਤੁਹਾਡੀ ਜਿਹੜੀ ਪਲੇਟ ਦੇ ਵਿੱਚ ਹੈ ਇੱਕੋ ਹੀ ਬੁਰਕੀ ਬਚਦੀ ਹੋਵੇ। ਇਹ ਸਰਦਾਰ ਬੇਅੰਤ ਸਿੰਘ ਦੀ ਗੱਲ ਸੀ। ਭਾਵੇਂ ਸਰਦਾਰ ਬੇਅੰਤ ਸਿੰਘ ਨੂੰ ਕੁਝ ਬੰਦੇ ਚੰਗਾ ਕਹਿੰਦੇ ਆ ਤੇ ਕੁਝ ਬੰਦੇ ਮਾੜਾ ਕਹਿੰਦੇ ਆ, ਇਹ ਦੇਖੋ ਆਪੋ ਆਪਣੀ ਹੁੰਦੀ ਆ। ਇੱਕ ਛੀ ਲਿਖਿਆ ਹੁੰਦਾ ਤੇ ਚਾਹੇ ਜਿਹੜੇ ਇੱਧਰਲੇ ਪਾਸੇ ਦੇਖਣ ਵਾਲੇ ਨੂੰ ਛੀ ਲੱਗਦਾ ਤੇ ਪਰਲੇ ਪਾਸੇ ਵਾਲੇ ਨੂੰ ਨੌ ਲੱਗਦਾ ਹੁੰਦਾ। ਬੇਅੰਤ ਸਿੰਘ ਬਾਰੇ ਇਹ ਵੀ ਕਿੱਸੇ ਹੈ ਵੀ ਬੇਅੰਤ ਸਿੰਘ ਨੇ ਜਦੋਂ ਮੁੱਖ ਮੰਤਰੀ ਤਾਂ ਬਣ ਗਿਆ, ਪਰ ਬੇਅੰਤ ਸਿੰਘ ਦੀ ਜਿਹੜੀ ਵਾਂਗਡੋਰ ਸੀਗੀ ਉਹ ਕਿਤੇ ਨਾ ਕਿਤੇ ਪੰਜਾਬ ਦੇ ਵਿੱਚੋਂ ਗਵਰਨਰੀ ਰਾਜ ਚੱਲ ਰਿਹਾ ਸੀਗਾ। ਜਦੋਂ ਤੇਰਾਂ ਪੰਜ ਉੱਨੀ ਸੌ ਸਤਾਸੀ ਨੂੰ ਪੰਜਾਬ ਦੇ ਵਿੱਚ ਮੁੱਖ ਮੰਤਰੀ ਉਸ ਵੇਲੇ ਦੇ ਸਰਜੀਤ ਸਿੰਘ ਬਰਨਾਲਾ ਦੀ ਸਰਕਾਰ ਡਿੱਗ ਪਈ ਤਾਂ ਪੰਜਾਬ ਦੇ ਵਿੱਚ ਗਵਰਨਰੀ ਰਾਜ ਲੱਗ ਗਿਆ। ਗਵਰਨਰੀ ਰਾਜ ਦਾ ਭਾਵ ਹੁੰਦਾ ਵੀ ਪੰਜਾਬ ਦੇ ਵਿੱਚ ਪੁਲਿਸ ਰਾਜ ਲੱਗ ਗਿਆ। ਪੁਲਿਸ ਰਾਜ ਲੱਗ ਗਿਆ ਤਾਂ ਡੀਜੀਪੀ ਦੇ ਕੋਲੇ ਸਾਰੀਆਂ ਪਾਵਰਾਂ ਹੁੰਦੀਆਂ ਨੇ। ਭਾਵੇਂ ਉੱਨੀ ਸੌ ਬਾਨਵੇਂ ਦੇ ਵਿੱਚ ਅਕਤੂਬਰ 'ਚ ਸਰਕਾਰ ਤਾਂ ਬਣ ਗਈ ਸੀਗੀ, ਪਰ ਕਿਤੇ ਨਾ ਕਿਤੇ ਅਧਿਕਾਰ ਹੈ ਜਿਹੜੇ ਉਹ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਡੀਜੀਪੀ ਕੋਲੇ ਸੀ, ਉਹ ਉਹਨਾਂ ਅਧਿਕਾਰਾਂ ਦੀ ਉਹ ਵਰਤੋਂ ਕਰਦਾ ਰਿਹਾ ਸੀ। ਤੇ ਸਰਦਾਰ ਬੇਅੰਤ ਸਿੰਘ ਨੇ ਉਸ ਵੇਲੇ ਦੇ ਜਿਹੜੇ ਗ੍ਰਹਿ ਮੰਤਰੀ ਸੀਗੇ, ਉਹ ਇੱਕ ਵਾਰ ਆਏ ਪੰਜਾਬ ਦੇ ਵਿੱਚ, ਉਹ ਕਹਿੰਦਾ ਜੀ ਮੈਨੂੰ ਪਾਵਰਾਂ ਦਵਾਈਆਂ ਜਾਣ, ਮੈਂ ਕੁਝ ਫੈਸਲੇ ਲੈਣੇ ਆ। ਤੇ ਉਸ ਤੋਂ ਬਾਅਦ ਸਰਦਾਰ ਬੇਅੰਤ ਸਿੰਘ ਕੋਲੇ ਜ਼ਿਆਦਾ ਪਾਵਰਾਂ ਹੋ ਗਈਆਂ ਸੀਗੀਆਂ। ਇੱਕ ਜੋ ਮੁੱਖ ਮੰਤਰੀ ਕੋਲੇ ਪਾਵਰਾਂ ਹੋਣੀਆਂ ਚਾਹੀਦੀਆਂ ਨੇ, ਉਹ ਪਾਵਰਾਂ ਹੋ ਗਈਆਂ ਸੀ। ਇਹ ਸਰਦਾਰ ਬੇਅੰਤ ਸਿੰਘ ਦੀਆਂ ਸਾਦੇਪਨ ਦੀ ਵੀ, ਸਰਦਾਰ ਬੇਅੰਤ ਸਿੰਘ ਦੀ ਧੜੱਲੇ ਦੀ ਵੀ, ਉਹਨੇ ਜਿਹੜੇ ਵੀ ਫੈਸਲੇ ਲੈਤੇ ਆ ਪੂਰੀ ਚੰਗੀ ਤਰ੍ਹਾਂ ਠੋਕ ਵਜਾ ਕੇ ਫੈਸਲੇ ਲੈਤੇ ਆ। ਅੱਜ ਸਰਦਾਰ ਬੇਅੰਤ ਸਿੰਘ ਦਾ ਨਾਮ ਪੂਰੇ ਵਧੀਆ ਮੁੱਖ ਮੰਤਰੀਆਂ ਦੇ ਵਿੱਚੋਂ, ਜਿਹੜਾ ਫੈਸਲੇ ਲੈਣ ਵਾਲੇ ਮੁੱਖ ਮੰਤਰੀਆਂ ਦੇ ਵਿੱਚੋਂ ਗਿਣਿਆ ਮਿਥਿਆ ਜਾਂਦਾ ਹੈ। ਉਹ ਇੱਕ ਅਜਿਹਾ ਵਿਅਕਤੀ ਸੀ ਜਿਹਨੇ ਇਹ ਫੈਸਲੇ ਤਾਂ ਲੈਤੇ ਲੈਤੇ ਨਾਲ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਿਆਉਣ ਲਈ ਵੀ ਕਈ ਵੱਡੇ ਕਦਮ ਚੱਕੇ ਆ, ਜਿਹਦੇ ਕਰਕੇ ਅੱਜ ਜਦੋਂ ਵੀ ਕਦੇ ਸੰਸਦ ਦੇ ਵਿੱਚ ਤੇ ਕਦੇ ਪੰਜਾਬ ਦੀ ਅਸੈਂਬਲੀ ਦੇ ਵਿੱਚ ਗੱਲ ਚੱਲਦੀ ਹੈ ਤਾਂ ਬੇਅੰਤ ਸਿੰਘ ਦੀ ਗੱਲ ਜ਼ਰੂਰ ਚੱਲਦੀ ਹੈ। ਇਹ ਸਨ ਕੁਮਾਰ ਜੀ।
ਬਹੁਤ ਬਹੁਤ ਧੰਨਵਾਦ ਜੀ।